ਹਰ ਹਰ ਮਹਾਦੇਵ! ਨਾਰੇ ਵੀਰ ਬਜਰੰਗੇ! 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 ਸ਼ਿਵ ਸੈਨਾ ਬਾਲ ਠਾਕਰੇ!
12 ਮਾਰਚ ਨੂੰ ਟਾਂਡਾ ਵਿੱਚ 2 ਦਰਜਨ ਤੋਂ ਵੱਧ ਗਊਆਂ ਦੇ ਕੱਟੇ ਹੋਏ ਮ੍ਰਿਤਕ ਸਰੀਰ ਮਿਲਣ ਤੋਂ ਬਾਅਦ ਰਾਜ ਵਿੱਚ ਜਿੱਥੇ ਸ਼ਿਵ ਸੈਨਾ ਬਾਲ ਠਾਕਰੇ ਦਾ ਗੁੱਸਾ ਸੱਤਵੇਂ ਅਸਮਾਨ ਤੇ, ਉੱਥੇ ਆਮ ਆਦਮੀ ਪਾਰਟੀ ਦੇ ਨਵੇਂ ਬਣੇ ਵਿਧਾਇਕ ਅਮਰ ਅਰੋੜਾ ਦੇ ਬਿਆਨ ਤੇ ਕਿ ਦੁੱਧ ਨਾ ਦੇਣ ਵਾਲੀਆਂ ਗਾਈਆਂ ਨੂੰ ਬੁੱਚੜਖਾਨੇ ਭੇਜਣਾ ਚਾਹੀਦਾ ਹੈ, ਇਸ ਤੇ ਸ਼ਿਵ ਸੈਨਾ ਬਾਲ ਠਾਕਰੇ ਨੇ ਖੁੱਲ੍ਹ ਕੇ ਵਿਰੋਧ ਕੀਤਾ ਹੈ। ਸ਼ਿਵ ਸੈਨਾ ਬਾਲ ਠਾਕਰੇ ਦੇ ਉਪ ਪ੍ਰਧਾਨ ਬਟਾਲਾ ਦੇ ਰਮੇਸ਼ ਨਾਰੀਆ ਨੇ ਬਟਾਲਾ ਦੇ ਗਾਂਧੀ ਚੌਂਕ ਵਿਖੇ ਆਪਣੇ ਸੈਂਕੜੇ ਸਾਥੀਆਂ ਨਾਲ ਮਿਲ ਕੇ ਰੋਸ ਪ੍ਰਦਰਸ਼ਨ ਕੀਤਾ।
ਜਿਹੜਾ ਪੰਜਾਬ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਉਣ ਤੋਂ ਬਾਅਦ ਗਊ ਹੱਤਿਆ ਦੇ ਵਿੱਚ ਬੇਤਹਾਸ਼ਾ ਵਾਧਾ ਹੋਇਆ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਟਾਂਡਾ ਦੇ ਵਿੱਚ 20 ਤੋਂ 25 ਦੇ ਜਿਹੜੀਆਂ ਲਗਭਗ ਗਾਈਆਂ ਜਿਹੜੀਆਂ ਦਾ ਕਤਲ ਕਰ ਦਿੱਤਾ ਗਿਆ। ਇੱਕ ਜਲੰਧਰ ਵਿੱਚ ਵੀ ਇੱਕ ਗਾਈ ਦਾ ਕਤਲ ਕਰ ਦਿੱਤਾ ਗਿਆ, ਉਹਦਾ ਸਿਰ ਧੜ ਨਾਲੋਂ ਅਲੱਗ ਕਰਤਾ ਗਿਆ, ਜਿਹੜੀ ਬੜੀ ਨਿੰਦਣਯੋਗ ਘਟਨਾ। ਕਿਉਂਕਿ ਅਸੀਂ ਕਾਫੀ ਸਮੇਂ ਤੋਂ ਪੰਜਾਬ ਦੇ ਵਿੱਚ ਖਾਸ ਕਰਕੇ ਮੰਗ ਕਰਦੇ ਰਹੇ ਹਾਂ ਕਿ ਜਿਹੜੇ ਪੰਜਾਬ ਵਿੱਚੋਂ ਗਾਈਆਂ ਜਾ ਰਹੀਆਂ ਨੇ ਬਾਹਰਲੇ ਸੂਬਿਆਂ 'ਚ, ਇਹ ਤੇ ਵੀ ਰੋਕ ਲਾਈ ਜਾਏ। ਪਰ ਪਹਿਲੀ ਪੰਜਾਬ ਸਰਕਾਰ ਨੇ ਕੋਈ ਇਹ ਕੰਮ ਨਹੀਂ ਕੀਤਾ ਗਊ ਰੱਖਿਆ ਦੇ ਸੰਬੰਧ ਵਿੱਚ। ਹੁਣ ਜਦੋਂ ਕਤਲੇਆਮ ਹੋਇਆ ਤਾਂ ਪੰਜਾਬ ਦੇ ਨਵੇਂ ਬਣੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਆਦੇਸ਼ ਦਿੱਤਾ ਕਿ ਗਊ ਹੱਤਿਆ ਜਿਹੜੇ ਹਤਿਆਰੇ ਆ ਗ੍ਰਿਫਤਾਰ ਕਰੋ, ਪਰ ਅੱਜ 72 ਘੰਟੇ ਬੀਤ ਜਾਣ ਦੇ ਬਾਅਦ ਵੀ ਜਿਹੜੇ ਗਊ ਦੇ ਹਤਿਆਰੇ ਆ ਗ੍ਰਿਫਤਾਰ ਨਹੀਂ ਕੀਤੇ, ਜਿਹੜੀ ਨਿੰਦਣਯੋਗ ਘਟਨਾ ਵਾ। ਨਾਲ ਹੀ ਮੈਂ ਸਰਕਾਰ ਤੋਂ ਬੇਨਤੀ ਕਰਦਾ ਕਿ ਜਿਹੜੇ ਆ ਫੜੇ ਗਏ, ਇਹਨਾਂ ਦੀਆਂ ਸਖਤ ਤੋਂ ਸਖਤ ਧਾਰਾ ਲਾ ਕੇ ਤੇ ਇਹਨਾਂ ਵੀ ਜਿਹੜੀ ਆ ਜਿਹੜਾ ਗਊ ਹੱਤਿਆ ਇਹ ਕਤਲ ਦੇ ਵਿੱਚ ਤਬਦੀਲ ਹੋਣੀ ਚਾਹੀਦੀ ਆ, ਕਿਉਂਕਿ ਗਊ ਨੂੰ ਅਸੀਂ ਹਿੰਦੂ ਸਮਾਜ 'ਚ ਜਿਹੜਾ ਵਾ ਮਾਂ ਦਾ ਦਰਜਾ ਦਿੰਦਾ ਤੇ ਇਹ ਸਾਡੀ ਮਾਂ ਦਾ ਕਤਲ ਹੋਇਆ, ਜਿਹਦੇ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਇਹਦਾ ਜਿਹੜਾ ਵਾ ਇਹ 302 ਦੇ ਅਧੀਨ ਮੁਕੱਦਮਾ ਦਰਜ ਹੋਣਾ ਚਾਹੀਦਾ। ਨਾਲ ਹੀ ਮੇਰੀ ਇੱਕ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਚੇਤਾਵਨੀ ਸਮਝ ਲਓ ਜਾਂ ਇੱਕ ਇਸ਼ਾਰਾ ਸਮਝ ਲਓ ਕਿ ਸਾਡੇ ਬਟਾਲੇ ਦੇ ਲਾਗੇ ਇੱਕ ਪਿੰਡ ਆ ਨਾ, ਜਿੱਥੇ ਮੈਂ ਇੱਕ ਵਾਰੀ ਤੁਹਾਨੂੰ ਸ਼ਾਇਦ ਯਾਦ ਹੋਊਗਾ ਕਿ 1000 ਦੇ ਕਰੀਬ ਗਾਈਆਂ ਦਾ ਕਤਲ ਫੜਿਆ ਸੀ ਤੇ ਅੱਜ ਵੀ ਉਸ ਪਿੰਡ ਦੇ ਵਿੱਚੋਂ ਕਾਫੀ ਮਾਤਰਾ ਵਿੱਚ ਲਦਾਨ ਜਿਹੜਾ ਗਊਆਂ ਦਾ ਹੋ ਰਿਹਾ, ਮੱਝਾਂ ਜਿਹੜੀਆਂ ਲੱਦੀਆਂ ਜਾ ਰਹੀਆਂ ਤੇ ਇਹ ਜਿਹੜਾ ਜਾ ਰਹੀਆਂ ਪੰਜਾਬ ਦੇ ਵਿੱਚੋਂ, ਇਹ ਲਖਨਪੁਰ ਬਾਰਡਰ ਥਾਣੀ ਗਾਈਆਂ ਕ੍ਰਾਸ ਹੁੰਦੀਆਂ, ਜਿੱਥੇ ਇੱਕ ਡਾਕਟਰ ਨੇ ਦੋ ਉਹ 50,000 ਰੁਪਈਆ ਜਿਹੜਾ ਵਾ 7 ਗਾਈਆਂ ਦਾ ਜਿਹੜੀ ਦੁੱਧ ਦੇਣ ਵਾਲੀ ਉਹਨਾਂ ਨੂੰ ਫੰਡਰ ਘੋਸ਼ਿਤ ਕਰਨ ਦਾ 50,000 ਰੁਪਈਆ ਲੈਂਦੇ ਆ। ਜਿਹੜੀ ਤੁਹਾਡੇ ਨਾਲੇਜ ਲਿਆ ਰਹੀ ਆ ਕਿ ਜੇ ਹੁਣ ਸਰਕਾਰ ਇਹਨਾਂ ਦੇ ਉੱਪਰ ਕੰਟਰੋਲ ਨਹੀਂ ਕਰਦੀ ਤੇ ਫਿਰ ਕੱਲ੍ਹ ਨੂੰ ਇਹਨਾਂ ਨੇ ਕਹਿਣਾ ਕਿ ਨਈਅਰ ਨੇ ਗੁੰਡਾਗਰਦੀ ਕੀਤੀ ਆ। ਮੈਨੂੰ ਕੋਈ ਮਤਲਬ ਨਹੀਂ, ਮੈਂ ਜੇਲ੍ਹ ਵੀ ਭੇਜ ਦਿਓਗੇ, ਮੈਂ ਆਪਣੀ ਜਿਹੜੀ ਆ ਕੌਮ ਦੀ ਰੱਖਿਆ ਕਰਨੀ ਜਾਣਦਾ ਤੇ ਚੰਗੀ ਤਰ੍ਹਾਂ ਜਾਣਦਾ, ਹਰ ਤਰੀਕੇ ਨਾਲ। ਜਾਂ ਸਿੱਧੀ ਉਂਗਲ ਨਾਲ ਘਿਓ ਨਿਕਲੇ ਤਾਂ ਵੀ ਠੀਕ ਆ, ਨਹੀਂ ਤਾਂ ਉਂਗਲਾਂ ਟੇਢੀਆਂ ਕਰਨੀਆਂ ਆਉਂਦੀਆਂ। ਮੈਂ ਬਾਰ-ਬਾਰ ਇਹ ਪ੍ਰਸ਼ਾਸਨ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਇਹ ਨਾ ਹੋਏ ਕੱਲ੍ਹ ਨੂੰ ਤੁਸੀਂ ਕਹੋ ਕਿ ਨਈਅਰ ਨੇ ਸ਼ਹਿਰ ਦੇ ਵਿੱਚ ਅੱਗ ਲਾਤੀ ਆ। ਇਹ ਕਿਉਂਕਿ ਜਿਹੜੀ ਜੇ ਸਾਡੀ ਹਿੱਕ ਨੂੰ ਕੋ ਫੜੂਗਾ ਤੇ ਆਪਾਂ ਉਹਦਾ ਹੱਥ, ਜਿਸ ਹੱਥ ਨਾਲ ਉਹ ਫੜੂਗਾ, ਸਾਨੂੰ ਹੱਥ ਲੱਗਿਆ ਲਾਉਣ ਲੱਗਿਆ ਕੋਈ ਗੁਰੇਜ਼ ਨਹੀਂ, ਕਿਉਂਕਿ ਜਿਹੜੀ ਇਹ ਗਾਈਆਂ ਮੱਝਾਂ ਦਾ ਲਦਾਨ ਹੋ ਰਿਹਾ ਭਾਰੀ ਗਿਣਤੀ ਵਿੱਚ, ਇਹ ਸਾਡੀ ਬਰਦਾਸ਼ਤ ਤੋਂ ਬਾਹਰ ਆ। ਇਹ ਤੇ ਬੜਾ ਇੱਕ ਜ਼ਿੰਮੇਵਾਰ ਆਦਮੀ, ਇੱਕ ਐਮਐਲਏ ਜਿਹੜਾ ਆਮ ਆਦਮੀ ਪਾਰਟੀ ਦਾ, ਇਹ ਬਿਆਨ ਦੇ ਰਿਹਾ ਕਿ ਗਾਈਆਂ ਨੂੰ ਸਲਾਟਰ ਹਾਊਸ 'ਚ ਭੇਜ ਦੇਣਾ ਚਾਹੀਦਾ। ਤੇ ਮੈਂ ਕਹਿੰਦਾ ਫਿਰ ਆਪਣੀ ਮਾਂ ਨੂੰ ਵੀ, ਕਿਉਂਕਿ ਹਿੰਦੂ ਆ ਅਸੀਂ, ਆਪਣੇ ਹਿੰਦੂ ਆ ਤੇ ਇਹ ਅਸੀਂ ਮਾਂ ਦਾ ਦਰਜਾ ਦਿੱਤਾ, ਇਹ ਫਿਰ ਆਪਣੀ ਮਾਂ ਨੂੰ ਵੀ ਗਊ ਹੱਤਿਆ ਦੇ ਵਿੱਚ ਸਲਾਟਰ ਹਾਊਸ 'ਚ ਭੇਜ ਦੇ। ਜੈ ਸ਼੍ਰੀ ਰਾਮ।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।